ਬਾਬਾ ਬੁੱਢਾ ਜੀ ਦੇ ਗਏ ਸੀਗੇ ਉਹ, ਅਤੇ ਉੱਥੇ ਉਹਨਾਂ ਨੇ ਜਿਹੜੇ ਨਾਲ ਗਏ, ਮਤਲਬ ਜਿਹੜੇ ਨਾਲ ਦੇ ਸੀਗੇ, ਅੰ ਬੁੜੀ ਸੀਗੀ ਜਿਹੜੀ, ਉਹਦੇ ਕੋਲ ਸੀਗਾ ਜਿਹੜਾ ਸਾਰਾ ਸਮਾਨ ਸੀ ਉਹਨਾਂ ਦਾ ਸੀ। ਪਾਪਾ ਤਾਂ ਕੰਮ ਬਹੁਤ ਟਾਈਮ ਦੇ ਨਸ਼ੇ ਦੇ ਖਿਲਾਫ ਸੀਗੇ। ਉਹ ਤਾਂ ਮਤਲਬ ਕੋਈ ਨਸ਼ਾ ਕਰਦਾ ਵੀ ਸੀ, ਉਹਨੂੰ ਵੀ ਇੱਦਾਂ ਹੀ ਕਹਿੰਦੇ ਸੀਗੇ ਵੀ ਕੁਛ ਨਹੀਂ ਰੱਖਿਆ। ਉਹਨਾਂ ਦੇ ਤਾਂ ਆਪਦੇ ਘਰੇ ਪੁੱਤ ਆ, ਉਹ ਕਿਸੇ ਦਾ ਘਰ ਕਿਉਂ ਵਿਗਾੜਨਗੇ।
ਇੱਕ ਭਰਾ ਮਰ ਗਿਆ ਤੇ ਇੱਕ ਇਹ ਸਾਤੋਂ ਛੋਟਾ ਸੀ ਸਾਰਿਆਂ ਤੋਂ। ਅਸੀਂ ਤਾਂ ਗੁਰਦੁਆਰੇ ਮੱਥੇ ਟੇਕ ਟੇਕ ਕੇ ਮਸਾਂ ਲਿਆ ਸੀਗਾ ਮਹਾਰਾਜ ਤੋਂ। ਮੇਰਾ ਭਰਾ ਇੰਨੇ ਜੋਗਰਾ ਹੈ ਨਹੀਂ ਸੀ ਜਿਵੇਂ ਮੇਰੇ ਭਰਾ ਨੂੰ ਫਸਾਇਆ ਗਿਆ।
ਇੱਕ ਪਿੰਡ ਦੇ ਵਿੱਚ ਚਰਚਾ ਛਿੜੀ ਹੋਈ ਹੈ ਕਿ ਤੁਸੀਂ ਪੱਕੇ ਅਕਾਲੀ ਹੋ ਜਾਂ ਇਹ ਅਕਾਲੀਆਂ ਦੇ ਬੰਦੇ, ਕੀ ਉਹ ਮਾਮਲਾ ਸਾਰਾ ਕਲੀਅਰ ਕਰੋ।
ਨਹੀਂ, ਪੱਕੇ ਸਾਡਾ ਕਿਸੇ ਪਾਰਟੀ ਨਾਲ ਕੋਈ ਪੱਕਾ ਸੰਬੰਧ ਨਹੀਂ। ਜਿਵੇਂ ਨਗਰ ਦਾ ਸਹਿਯੋਗ ਹੁੰਦਾ, ਜਿਵੇਂ ਉਹ ਕਹਿੰਦੇ ਉੱਦਾਂ ਹੀ ਪਾਈ ਆ। ਇਸ ਵਾਰ ਮੇਰੀ ਵੋਟ ਤਾਂ ਨਹੀਂ ਬਣੀ ਹੋਈ ਸੀ, ਬਟ ਮੈਨੂੰ ਇੰਨਾ ਪਤਾ ਵੀ ਪਾਪਾ ਨੇ ਦਾਦੀ ਦੀ ਵੋਟ ਵੀ, ਪਾਪਾ ਨੇ ਅਤੇ ਮੰਮੀ ਦੀ ਵੋਟ, ਤਿੰਨਾਂ ਦੀ ਵੋਟ ਬਣੀ ਹੋਈ ਸੀ। ਇਹਨਾਂ ਤਿੰਨਾਂ ਨੇ ਅੰਮ੍ਰਿਤਪਾਲ ਨੂੰ ਵੋਟ ਪਾਈ ਸੀਗੀ।
ਸਰਪੰਚੀ ਦੀ ਵੋਟ ਕਿਹਨੂੰ?
ਸਰਪੰਚੀ ਦੀ ਵੋਟ ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ, ਬਟ ਮੈਨੂੰ ਚੋਣ ਨਿਸ਼ਾਨ ਪਤਾ ਵੀ ਘੜਾ ਸੀਗਾ ਉਹਨਾਂ ਦਾ, ਘੜੇ ਨੂੰ ਵੋਟ ਪਾਈ ਸੀ।
ਸਤਿ ਸ਼੍ਰੀ ਅਕਾਲ ਜੀ, MALWA MH TV ਨਾਲ ਜੁੜੇ ਹੋ ਤੁਸੀਂ ਤੇ ਮੈਂ ਸੁਰਿੰਦਰ ਸਿੰਘ ਮਠਾੜੂ। ਬਾਘਾ ਪੁਰਾਣਾ ਹਲਕੇ ਦਾ ਪਿੰਡ ਸੁਖਾਨੰਦ ਵਿਖੇ ਇਸ ਵਕਤ ਮੌਜੂਦ ਹਾਂ। ਪਿਛਲੇ ਦੋ ਤਿੰਨ ਦਿਨ ਪਹਿਲਾਂ ਇੱਕ ਅੰਮ੍ਰਿਤਧਾਰੀ ਸਿੰਘ ਅ, ਕੁਲਵਿੰਦਰ ਸਿੰਘ ਇੱਕ ਨਸ਼ੇ ਦੇ ਮਾਮਲੇ ਦੇ ਵਿੱਚ ਜੀਰਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਉਸ ਦੇ ਘਰ ਦੇ ਵਿੱਚ ਮੌਜੂਦ ਹਾਂ। ਪੂਰੀ ਤਹਿ ਤੱਕ ਜਾਣਕਾਰੀ ਜਿਹੜੀ ਇਕੱਠੀ ਕਰਨ ਲਈ ਇੱਥੇ ਪਹੁੰਚੇ ਹਾਂ। ਉਸ ਦੇ ਘਰ ਦੇ ਹਾਲਾਤ ਦਿਖਾਵਾਂਗੇ ਕਿ ਕੀ ਉਸ ਦੇ ਘਰ ਦੇ ਹਾਲਾਤ ਆ, ਕਿੰਨੇ ਮੈਂਬਰ ਆ ਘਰ ਦੇ ਨੇ। ਉਸ ਦੀ ਪਤਨੀ, ਬੇਟੀ ਅਤੇ ਇੱਕ ਭੈਣ ਅਤੇ ਇੱਕ ਬਜ਼ੁਰਗ ਮਾਤਾ ਜਿਹੜੀ ਉਹ ਘਰੇ ਮੌਜੂਦ ਆ। ਤਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਅ, ਉਹ ਮੌਜੂਦ ਨੇ ਸਾਡੇ ਨਾਲ। ਅਤੇ ਘਰ ਦੇ ਹਾਲਾਤ ਤੁਸੀਂ ਜਿਹੜੇ ਇੱਕ ਵਾਰੀ ਦੇਖ ਸਕਦੇ ਹੋ, ਜਿਹੜੇ ਬੜੇ ਹੀ ਅ, ਨਾਜ਼ੁਕ ਹਾਲਾਤ ਨੇ ਕਹਿ ਸਕਦੇ ਹਾਂ। ਗਰੀਬੀ ਹੈ ਪਰਿਵਾਰ 'ਤੇ, ਅ, ਮੰਦੇ ਹਾਲਾਤ ਨੇ ਘਰ ਦੇ। ਅਤੇ ਕੈਮਰਾਮੈਨ ਨੂੰ ਕਹਾਂਗੇ ਕਿ ਅੰਦਰੋਂ ਜਿਹੜੇ ਹਾਲਾਤ ਦਿਖਾਏ ਜਾਣ। ਅ, ਤੁਸੀਂ ਦੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਬੜੇ ਹੀ ਅ, ਮੰਦੇ ਹਾਲਾਤ ਨੇ ਘਰ ਦੇ। ਤੁਸੀਂ ਜਿਹੜੇ ਬਾਥਰੂਮ ਨੇ ਬਿਲਕੁਲ ਖਰਾਬ ਨੇ। ਜੇਕਰ ਇਹ ਬੰਦਾ ਨਸ਼ਾ ਵੇਚਦਾ ਹੁੰਦਾ ਤਾਂ ਕੀ ਇਸ ਦੇ ਘਰ ਦੇ ਹਾਲਾਤ ਆ ਜਿਹੜੇ ਉਹ ਇਸ ਤਰ੍ਹਾਂ ਦੇ ਹੁੰਦੇ? ਅ, ਇੱਧਰ ਤਸਵੀਰ ਦਿਖਾਈ ਦੇਖ ਸਕਦੇ ਹੋ ਤੁਸੀਂ, ਜਿਹੜੇ ਘਰ ਦੇ ਹਾਲਾਤ ਨੇ ਬੜੇ ਹੀ ਮੰਦੇ ਹਾਲਾਤ ਨੇ। ਆਹ ਫਰਸ਼ ਆ ਜਿਹੜੀ ਉਹ ਟੁੱਟੀ ਹੋਈ ਹੈ, ਬਿਲਕੁਲ ਫਰਸ਼ ਟੁੱਟੀ ਹੋਈ ਹੈ। ਘਰੇ ਅ, ਸ਼ੈੱਡ ਪਾਇਆ ਹੋਇਆ, ਮੰਦੇ ਹਾਲਾਤ ਨੇ ਘਰ ਦੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅਤੇ ਜਿਹੜਾ ਕੁਲਵਿੰਦਰ ਸਿੰਘ ਦਾ ਪਰਿਵਾਰ ਹੈ, ਸਾਡੇ ਨਾਲ ਮੌਜੂਦ ਨੇ। ਅਤੇ ਮਾਤਾ ਜੀ, ਕੀ ਲੱਗਦੇ ਤੁਹਾਡੇ ਬਾਈ ਜੀ, ਕੀ ਲੱਗਦੇ ਨੇ?
ਭਰਾ ਲੱਗਦਾ ਵੀਰੇ।
ਕੀ ਤੁਹਾਨੂੰ ਲੱਗਦਾ ਵੀ ਇਹੋ ਜਿਹਾ ਉਹ ਕੰਮ ਕਰ ਸਕਦਾ?
ਨਾ ਵੀਰੇ ਨਾ, ਮੇਰਾ ਭਰਾ ਇੰਨੇ ਜੋਕਰਾ ਸੀ, ਸੀ ਐ ਭੈਣਾਂ ਦਾ ਭਰਾ ਏ।
ਠੀਕ ਹੈ।
ਇਹ ਤਾਂ ਇੰਨੇ ਜੋਕਰਾ ਹੈ ਹੀ ਨਹੀਂ ਸੀ, ਉਹਨੂੰ ਤਾਂ ਫਸਾਇਆ ਗਿਆ ਏ। ਜੇ ਉਹਨੂੰ ਪਤਾ ਹੁੰਦਾ ਤਾਂ ਇਹ ਜੇ ਉਹਨੂੰ ਪਾਉਂਦਾ ਹੀ ਨਾ ਨਾ।
ਇੱਕ ਪਿੰਡ ਦੇ ਵਿੱਚ ਜਿਹੜੀ ਚਰਚਾ ਬੜੀ ਛਿੜੀ ਹੋਈ ਹੈ ਵੀ ਇਹ ਤੀਰਥ ਸਿੰਘ ਮਾਲੇ ਦਾ ਬੰਦਾ ਹੈ, ਅਕਾਲੀ ਦਲ ਨਾਲ ਲਿੰਕ ਰੱਖਦਾ, ਕੀ ਲੱਗਦਾ ਤੁਹਾਨੂੰ?
ਨਹੀਂ ਨਹੀਂ ਵੀਰੇ, ਜਾਂ ਮੈਂ ਤੁਹਾਨੂੰ ਦੱਸੀ ਜਾਂਦੀ ਹਾਂ ਬਾਰ ਬਾਰ ਵੀ ਮੇਰਾ ਭਰਾ ਇੰਨੇ ਜੋਕਰਾ ਹੈ ਹੀ ਨਹੀਂ ਸੀਗਾ। ਆ ਘਰ ਬਾਰ ਵੀ ਸਾਰਾ ਮੇਰੇ ਪਿਓ ਦਾ ਹੀ ਪਾਇਆ ਵਾ, ਜਿੰਨਾ ਪਾਇਆ ਵਾ।
ਕਿਵੇਂ ਸਾਰੀ ਘਟਨਾ ਵਾਪਰੀ? ਕਿੱਥੇ ਗਏ ਸੀ ਬਾਈ ਕਿਤੇ, ਜਾਂ ਜੀਰਾ ਪੁਲਿਸ ਵੱਲੋਂ ਜਿਹੜਾ ਮਾਮਲਾ ਉਹਨਾਂ 'ਤੇ ਦਰਜ ਹੁੰਦਾ, ਕਿਵੇਂ ਪਹੁੰਚੇ?
ਵੀਰੇ ਮੈਨੂੰ ਇੰਨਾ ਨਹੀਂ ਪਤਾ, ਮੈਨੂੰ ਤਾਂ ਤੜਕੇ ਪਤਾ ਲੱਗਾ, ਮੈਨੂੰ ਨਹੀਂ ਪਤਾ ਲੱਗਾ ਗਾ, ਮੈਨੂੰ ਤਾਂ ਮਗਰੋਂ ਫੋਨ ਹੀ ਆਇਆ ਬਸ।
ਤਾਂ ਭੈਣ ਜਿਹੜੀ ਸਾਡੇ ਨਾਲ, ਉਹਨਾਂ ਦੀ ਬੇਟੀ, ਉਹ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕਿੱਥੇ ਗਏ ਸੀ ਬਾਈ?
ਬਾਬਾ ਬੁੱਢਾ ਜੀ ਦੇ ਗਏ ਸੀਗੇ ਉਹ, ਅਤੇ ਉੱਥੇ ਉਹਨਾਂ ਨੇ ਜਿਹੜੇ ਨਾਲ ਗਏ, ਮਤਲਬ ਜਿਹੜੇ ਨਾਲ ਦੇ ਸੀਗੇ, ਅੰ ਬੁੜੀ ਸੀਗੀ ਜਿਹੜੀ, ਉਹਦੇ ਕੋਲ ਸੀਗਾ ਜਿਹੜਾ ਸਾਰਾ ਸਮਾਨ ਸੀ ਉਹਨਾਂ ਦਾ ਸੀ। ਪਾਪਾ ਤਾਂ ਕੰਮ ਬਹੁਤ ਟਾਈਮ ਦੇ ਨਸ਼ੇ ਦੇ ਖਿਲਾਫ ਸੀਗੇ ਉਹ ਤਾਂ, ਮਤਲਬ ਕੋਈ ਨਸ਼ਾ ਕਰਦਾ ਵੀ ਸੀ ਉਹਨੂੰ ਵੀ ਇੱਦਾਂ ਹੀ ਕਹਿੰਦੇ ਸੀਗੇ ਵੀ ਕੁਛ ਨਹੀਂ ਰੱਖਿਆ। ਉਹਨਾਂ ਦੇ ਤਾਂ ਆਪਦੇ ਘਰੇ ਪੁੱਤ ਆ, ਉਹ ਕਿਸੇ ਦਾ ਘਰ ਕਿਉਂ ਵਿਗਾੜਨਗੇ।
ਕਿਵੇਂ ਬੁੜੀ ਜਿਹੜੀ ਨਾਲ ਗੱਡੀ ਦੇ ਵਿੱਚ ਬੈਠੀ ਸੀ, ਉਹ ਜਾਣਦੇ ਸੀ ਕਿਉਂ ਹੀ ਲੈਫਟ ਹੀ ਲਈ?
ਇਹ ਨਹੀਂ ਪਤਾ, ਉਹਨਾਂ ਨੇ ਪਾਠ ਕਰਵਾਉਣਾ ਸੀਗਾ, ਉਹਨਾਂ ਨੇ ਧੋਖੇ ਨਾਲ ਨੰਬਰ ਲਿਆ ਸੀਗਾ ਕਿ ਅਸੀਂ ਪਾਠ ਕਰਵਾਉਣਾ, ਪਾਠੀ ਸਿੰਘ ਆ ਉਹ, ਕਿ ਵੀ ਜਦੋਂ ਅਸੀਂ ਪਾਠ ਕਰਾਉਣਾ ਹੋਇਆ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਇੱਕ ਜਿਹੜੀ ਪਿੰਡ ਦੇ ਵਿੱਚ ਚਰਚਾ ਬੜੀ ਛਿੜੀ ਹੋਈ ਹੈ ਵੀ ਇਹ ਅਕਾਲੀ ਦਲ ਦਾ ਬੰਦਾ ਸੀ ਜਾਂ ਕਿਵੇਂ ਸੀ, ਇਹਨਾਂ ਦੇ ਘਰੇ ਜਾ ਕੇ ਇਹਨਾਂ 'ਤੇ ਇਨਵੈਸਟੀਗੇਸ਼ਨ ਕਰੋ, ਤੇ ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਤਾਂ ਕੁਛ ਨਹੀਂ ਲੱਗਦਾ, ਬਸ ਮੇਰਾ ਤਾਂ ਉਹੀ ਸਹਾਰਾ ਸੀਗਾ। ਜੇ ਅਸੀਂ ਇੰਨੇ ਜੋਗੇ ਹੁੰਦੇ, ਮੇਰੀ ਸਾਰੀ ਫੀਸ ਕਲੀਅਰ ਹੁੰਦੀ। ਸਾਡਾ ਘਰ ਵੇਖ ਲਓ ਤੁਸੀਂ, ਸਾਡੇ ਖਾਤਿਆਂ ਦੀਆਂ ਲਿਮਟਾਂ ਵੇਖ ਲਓ, ਕਿਸੇ ਖਾਤੇ 'ਚ ਸਾਡੇ ਤੇਈ ਹਜ਼ਾਰ ਤੋਂ ਵੱਧ ਪੈਸਾ ਨਹੀਂ ਗਾ। ਇੱਕੋ ਖਾਤੇ ਦੇ ਵਿੱਚ ਤੇਈ ਹਜ਼ਾਰ ਰੁਪਈਆ ਰੱਖਿਆ ਹੋਇਆ, ਉਹ ਵੀ ਬੀਬੀ ਦੀ ਖਾਤਰ, ਵੀ ਉਹਦਾ ਕੋਈ ਪਤਾ ਨਹੀਂ ਗਾ ਕਦੋਂ ਕੀ ਹੋ ਜਾਣਾ ਗਾ। ਭਰਾ ਦੀ ਮੇਰੇ ਦੀ ਤਾਂ ਫੀਸ ਪਈ ਆ, ਮੇਰਾ ਭਰਾ ਲੱਕੜ ਦੇ ਕੰਮ 'ਤੇ ਲੱਗਾ ਉਹ ਵਿਚਾਰਾ, ਨਹੀਂ ਉਹਨੂੰ ਇਸ ਉਮਰੇ ਕੀ ਲੋੜ ਸੀ ਕੰਮ ਕਰਨ ਦੀ। ਘਰ ਲੋਨ ਚੁੱਕ ਚੁੱਕ ਕੇ ਅਸੀਂ ਸਾਰਾ ਕੁਛ ਕੀਤਾ ਗਾ, ਘਰੇ ਰੰਗ ਕਰਾਇਆ, ਉਹ ਵੀ ਅਸੀਂ ਪਿੰਡ 'ਚੋਂ ਕਿਸੇ ਤੋਂ ਵਿਆਜ 'ਤੇ ਪੈਸੇ ਫੜੇ ਸੀ, ਫਿਰ ਲੋਨ ਚੱਕ ਕੇ ਲਾਏ ਆ, ਹਜੇ ਲੋਨ ਚੱਲੀ ਜਾਂਦਾ, ਤੁਸੀਂ ਚੈੱਕ ਕਰ ਸਕਦੇ, ਪੰਦਰਾਂ ਦਿਨਾਂ ਬਾਅਦ ਛੇ ਸੌ ਰੁਪਈਆ ਕਿਸ਼ਤ ਆਉਂਦੀ ਆ ਉਹਦੀ। ਏ ਸੀ ਲੱਗਾ ਘਰੇ, ਉਹਦੀ ਵੀ ਅਸੀਂ ਕਿਸ਼ਤ ਭਰਦੇ ਹਾਂ। ਤੁਸੀਂ ਜਿ ਭਗਤੇ ਪੰਜਾਬ ਵਾਲਿਆਂ ਦੇ ਜਾ ਕੇ ਪਤਾ ਕਰ ਸਕਦੇ, ਕਿਸ਼ਤਾਂ ਚੱਲੀ ਜਾਂਦੀਆਂ ਉਹਦੀਆਂ ਵੀ।
ਕਿੰਨੇ ਮੈਂਬਰ ਹੋ ਤੁਸੀਂ ਘਰ ਦੇ ਵਿੱਚ?
ਅਸੀਂ ਪੰਜ ਮੈਂਬਰ ਹਾਂ। ਮਾਤਾ, ਪਾਪਾ, ਦਾਦੀ ਬਿਮਾਰ ਰਹਿੰਦੀ ਹੈਗੀ, ਮੰਜੇ 'ਤੇ ਪਈ ਹੈਗੀ, ਉਹਨਾਂ ਤੋਂ ਬੋਲਿਆ ਨਹੀਂ ਜਾਂਦਾ, ਉਹਨਾਂ ਨੂੰ ਅਧਰੰਗ ਦਾ ਦੌਰਾ ਪਿਆ ਹੋਇਆ।
ਇੱਦਾਂ ਦੀ ਆ ਵੀ ਉਹਨਾਂ ਨੂੰ ਨਹੀਂ ਇੰਨਾ ਕੁਝ ਪਤਾ ਲੱਗਦਾ, ਸਾਰੀ ਜ਼ਿੰਮੇਵਾਰੀ ਪਾਪਾ 'ਤੇ ਸੀ ਅਤੇ ਮੇਰੇ 'ਤੇ ਸੀਗੀ।
ਭੈਣੇ, ਇੱਕ ਪਿੰਡ ਦੇ ਵਿੱਚ ਚਰਚਾ ਛਿੜੀ ਹੋਈ ਹੈ ਕਿ ਤੁਸੀਂ ਪੱਕੇ ਅਕਾਲੀ ਹੋ ਜਾਂ ਇਹ ਅਕਾਲੀਆਂ ਦੇ ਬੰਦੇ, ਕੀ ਉਹ ਮਾਮਲਾ ਸਾਰਾ ਕਲੀਅਰ ਕਰੋ।
ਨਹੀਂ, ਪੱਕੇ ਸਾਡਾ ਕਿਸੇ ਪਾਰਟੀ ਨਾਲ ਕੋਈ ਪੱਕਾ ਸੰਬੰਧ ਨਹੀਂ। ਜਿਵੇਂ ਨਗਰ ਦਾ ਸਹਿਯੋਗ ਹੁੰਦਾ, ਜਿਵੇਂ ਉਹ ਕਹਿੰਦੇ ਆ ਉੱਦਾਂ ਹੀ ਪਾਈ ਆ। ਇਸ ਵਾਰ ਮੇਰੀ ਵੋਟ ਤਾਂ ਨਹੀਂ ਬਣੀ ਹੋਈ ਸੀ, ਬਟ ਮੈਨੂੰ ਇੰਨਾ ਪਤਾ ਵੀ ਪਾਪਾ ਨੇ ਦਾਦੀ ਦੀ ਵੋਟ ਵੀ ਪਾਪਾ ਨੇ ਅਤੇ ਮੰਮੀ ਦੀ ਵੋਟ, ਤਿੰਨਾਂ ਦੀ ਵੋਟ ਬਣੀ ਹੋਈ ਸੀ। ਇਹਨਾਂ ਤਿੰਨਾਂ ਨੇ ਅੰਮ੍ਰਿਤਪਾਲ ਨੂੰ ਵੋਟ ਪਾਈ ਸੀਗੀ।
ਸਰਪੰਚੀ ਦੀ ਵੋਟ ਕਿਹਨੂੰ ਪਾਈ?
ਸਰਪੰਚੀ ਦੀ ਵੋਟ ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ, ਬਟ ਮੈਨੂੰ ਚੋਣ ਨਿਸ਼ਾਨ ਪਤਾ ਵੀ ਘੜਾ ਸੀਗਾ ਉਹਨਾਂ ਦਾ, ਘੜੇ ਨੂੰ ਵੋਟ ਪਾਈ ਸੀ।
ਜੀ ਇੱਕ ਮਰ ਗਈ ਤੇ ਛੇ ਆ ਅਸੀਂ, ਇੱਕ ਭਰਾ ਮਰ ਗਿਆ ਤੇ ਇੱਕ ਇਹ ਸਭ ਤੋਂ ਛੋਟਾ ਸੀ ਸਾਰਿਆਂ ਤੋਂ। ਇਸ ਤਾਂ ਗੁਰਦੁਆਰੇ ਮੱਥੇ ਟੇਕ ਟੇਕ ਕੇ ਮਸਾਂ ਲਿਆ ਸੀਗਾ ਮਹਾਰਾਜ ਤੋਂ। ਮੇਰਾ ਭਰਾ ਇੰਨੇ ਜੋਕਰਾ ਹੈ ਨਹੀਂ ਸੀ ਜਿਵੇਂ ਮੇਰੇ ਭਰਾ ਨੂੰ ਫਸਾਇਆ ਗਿਆ। ਜੇ ਉਹ ਇੰਨੇ ਜੋਕਰਾ ਹੁੰਦਾ, ਇੱਧਰ ਆ ਲੈਟਰੀਨ ਬਾਥਰੂਮ ਵੇਖ ਲਓ ਕੀ ਬਣੇ ਵੇ ਤੇ ਘਰ ਦਾ ਹਾਲ ਵੇਖ ਲਓ ਕੀ ਬਣਿਆ ਵਾ। ਪਹਿਲਾਂ ਹੋਇਆ ਸੀ ਉਹ ਮੰਗ ਤੰਗ ਕੇ ਤੇ ਸਹੁਰਿਆਂ ਨੇ ਇਲਾਜ ਕਰਾਇਆ, ਮੇਰੇ ਨਾਨਕਿਆਂ ਨੇ ਇਲਾਜ ਕਰਾਇਆ, ਰਲ ਮਿਲ ਕੇ ਅਸੀਂ ਇਲਾਜ ਕਰਾਇਆ ਉਹਦਾ ਵਿਚਾਰੇ ਦਾ ਵੀ। ਮੰਜੇ ਤੋਂ ਉੱਠ ਕੋਈ ਐ ਹੀ ਨਹੀਂ ਸੀ ਉਹਦਾ ਚਾਂਸ ਬਚਣ ਦਾ ਵੀ ਬਚ ਜੂਗਾ। ਜੇ ਉਹ ਇੰਨੇ ਜੋਕਰਾ ਹੁੰਦਾ ਤਾਂ ਹੁਣ ਨੂੰ ਮਹਿਲ ਸਾਰ ਲੈਂਦਾ।
ਬਜ਼ੁਰਗ ਮਾਤਾ ਹੈ, ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜੇ ਜਿਹੜੇ ਮਾਤਾ ਦੇ ਵੀ ਮੰਦੇ ਹਾਲਾਤ ਨੇ। ਮਾਤਾ ਜਿਹੜੀ ਬਜ਼ੁਰਗ ਆ ਬਾਈ ਦੀ, ਉਹ ਵੀ ਮੰਜੇ 'ਤੇ ਪਈ ਹੈ, ਕਾਫੀ ਬਜ਼ੁਰਗ ਆ ਮਾਤਾ, ਬੋਲਿਆ ਨਹੀਂ ਜਾਂਦਾ ਮਾਤਾ ਤੋਂ, ਅਤੇ ਜਿਹੜੀ ਕਾਫੀ ਹਾਲਾਤ ਜਿਹੜੇ ਮਾਤਾ ਦੇ ਨਾਜ਼ੁਕ ਨੇ।